ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਉਹਨਾਂ ਲੋਕਾਂ ਲਈ ਜੋ ਲੋਕ ਹਮੇਸ਼ਾ ਪਰੇਸ਼ਾਨ ਰਹਿੰਦੇ ਹਨ, ਕਿਸੇ ਨਾ ਕਿਸੇ ਦੁੱਖ ਤਕਲੀਫ ਦੇ ਮਾਮਲੇ ਦੇ ਵਿੱਚ ਫਸੇ ਹੋਏ ਹਨ, ਤਾਂ ਉਹ ਲੋਕ ਇਹ ਵੀਡੀਓ ਜ਼ਰੂਰ ਸੁਣਨ, ਤੁਹਾਡੇ ਘਰ ਦੀ ਗਰੀਬੀ ਦੂਰ ਹੋ ਜਾਵੇਗੀ। ਸਾਧ ਸੰਗਤ ਜੀ, ਅਸੀਂ ਤੁਹਾਨੂੰ ਅਜਿਹਾ ਮੰਤਰ ਦੱਸਣ ਜਾ ਰਹੇ ਹਾਂ ਜਿਸ ਨਾਲ ਤੁਹਾਡੇ ਸਾਰੇ ਕਾਰਜ ਸਿੱਧ ਹੋ ਜਾਣਗੇ, ਤੁਹਾਡੇ ਸੁੱਤੇ ਭਾਗ ਜਾਗ ਜਾਣਗੇ। ਸਾਧ ਸੰਗਤ ਜੀ, ਇਹ ਕੋਈ ਝੂਠ ਨਹੀਂ, ਬਿਲਕੁਲ ਸੱਚ ਹੈ। ਬਸ ਸ਼ਰਧਾ ਰੱਖ ਕੇ ਵੀਡੀਓ ਨੂੰ ਪੂਰਾ ਸੁਣਨਾ ਅਤੇ ਸਮਝਣਾ ਅਤੇ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਜੀ। ਤੇ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਮੀਆਂ ਮਿੱਠੂ ਨਾਂ ਦਾ ਪ੍ਰਸਿੱਧ ਫਕੀਰ ਹੋਇਆ ਸੀ। ਉਸ ਨੂੰ ਲੋਕ ਕਰਾਮਾਤੀ ਵੀ ਮੰਨਦੇ ਸੀ। ਪੰਜਾਬੀ ਕੋਸ਼ਾਂ ਦੇ ਵਿੱਚ ਲਿਖਿਆ ਹੈ ਕਿ ਉਸ ਦਾ ਨਾਮ ਮੀਆਂ ਮਿੱਠੂ ਪਿਆ। ਭਾਈ ਕਾਹਨ ਸਿੰਘ ਨਾਭਾ ਦਾ ਵੀ ਮੰਨਣਾ ਹੈ ਕਿ ਮੀਆਂ ਮਿੱਠੂ ਕੋਟਨ ਦਾ ਰਹਿਣ ਕਰਕੇ ਉਸ ਨੂੰ ਮਿੱਠਾ ਮੀਆਂ ਕਿਹਾ ਜਾਂਦਾ ਸੀ। ਮੀਆਂ ਸ਼ਬਦ ਇਸਲਾਮ ਧਰਮ ਦੇ ਵਿੱਚ ਆਦਰ ਸੂਚਕ ਸ਼ਬਦ ਮੰਨਿਆ ਜਾਂਦਾ ਸੀ। ਬਹੁਤ ਸਾਰੇ ਵਿਦਵਾਨਾਂ ਨੇ ਮੀਆਂ ਮਿੱਠਾ ਤੇ ਗੁਰੂ ਨਾਨਕ ਸਾਹਿਬ ਦੇ ਨਾਲ ਵਾਰਤਾਲਾਪ ਦਾ ਜ਼ਿਕਰ ਕੀਤਾ ਹੈ। ਅਬਦੁਲ ਰਹਿਮਾਨ ਮੀਆਂ ਮਿੱਠੇ ਦਾ ਮੁਰਸ਼ਦ ਸੀ। ਜੋ ਸਵਾਲ ਇਹਨਾਂ ਦੀ ਵਾਰਤਾਲਾਪ ਵਿੱਚ ਹੋਇਆ, ਉਹ ਬਾ ਕਮਾਲ ਸੀ। ਇੱਕ ਵਾਰ ਮੀਆਂ ਮਿੱਠਾ ਦੇ ਚੇਲਿਆਂ ਨੂੰ ਜਦੋਂ ਪਤਾ ਲੱਗਾ ਕਿ ਇਸ ਨਗਰ ਦੇ ਵਿੱਚ ਇੱਕ ਸੂਫੀ ਫਕੀਰ ਆਇਆ ਹੈ ਜਿਸ ਦਾ ਨਾਮ ਬਾਬਾ ਨਾਨਕ ਹੈ, ਤਾਂ ਮੀਆਂ ਮਿੱਠਾ ਦੇ ਸਾਰੇ ਚੇਲੇ ਬਾਬਾ ਜੀ ਦੀ ਕਥਾ ਸੁਣਨ ਦੇ ਲਈ ਜਾਇਆ ਕਰਦੇ ਸਨ। ਜਦੋਂ ਇਸ ਗੱਲ ਦਾ ਪਤਾ ਮੀਆਂ ਮਿੱਠਾ ਨੂੰ ਲੱਗਾ ਤਾਂ ਉਸਦੇ ਚੇਲੇ ਉਸ ਫਕੀਰ ਕੋਲ ਜਾਂਦੇ ਹਨ, ਤਾਂ ਮੀਆਂ ਮਿੱਠਾ ਗੁੱਸੇ ਦੇ ਵਿੱਚ ਬੋਲਿਆ, ਨਾਨਕ ਬੇਸ਼ੱਕ ਚੰਗਾ ਫਕੀਰ ਹੈ, ਪਰ ਜਦੋਂ ਸਾਨੂੰ ਮਿਲੇਗਾ ਅਸੀਂ ਨਿਚੋੜ ਲਵਾਂਗੇ, ਜਿਵੇਂ ਨਿੰਬੂ ਦੇ ਵਿੱਚੋਂ ਰਸ ਨਿਚੋੜੀਦਾ ਹੈ, ਇਉਂ ਉਤਾਰ ਲਵਾਂਗੇ ਜਿਵੇਂ ਦੁੱਧ ਚੋਂ ਮਲਾਈ ਉਤਾਰੀ ਦੀ ਹੈ। ਹੌਲੀ ਹੌਲੀ ਬਹੁਤ ਸਾਰੇ ਹਿੰਦੂ ਤੇ ਮੁਸਲਮਾਨ ਗੁਰੂ ਨਾਨਕ ਦੇਵ ਜੀ ਦੇ ਸ਼ਰਧਾਲੂ ਬਣ ਗਏ। ਮੀਆਂ ਮਿੱਠਾ ਨੂੰ ਸਭ ਤੋਂ ਵੱਡੀ ਸੱਟ ਉਸ ਸਮੇਂ ਲੱਗੀ ਜਦੋਂ ਅਬਦੁਲ ਰਹਿਮਾਨ ਗੁਰੂ ਜੀ ਦਾ ਸ਼ਰਧਾਲੂ ਬਣ ਗਿਆ। ਫਿਰ ਅਬਦੁਲ ਰਹਿਮਾਨ ਨੇ ਮੀਆਂ ਮਿੱਠਾ ਨੂੰ ਸਲਾਹ ਦਿੱਤੀ ਕਿ ਉਹ ਇੱਕ ਵਾਰ ਬਾਬਾ ਜੀ ਦੇ ਦਰਸ਼ਨ ਜ਼ਰੂਰ ਕਰੇ।
ਮੀਆਂ ਮਿੱਠਾ ਆਪਣੇ ਮੁਰਸ਼ਿਦ ਦੀ ਗੱਲ ਮੰਨ ਕੇ ਗੁਰੂ ਜੀ ਦੇ ਦਰਸ਼ਨ ਕਰਨ ਦੇ ਲਈ ਤਿਆਰ ਹੋ ਗਿਆ। ਜਦੋਂ ਮੀਆਂ ਮਿੱਠਾ ਜੀ ਗੁਰੂ ਜੀ ਦੇ ਦਰਸ਼ਨ ਕਰਨ ਗਿਆ ਤਾਂ ਗੁਰੂ ਨਾਨਕ ਦੇਵ ਜੀ ਦੇ ਚਿਹਰੇ ਦੇ ਜਲਾਲ ਨੂੰ ਦੇਖ ਕੇ ਮੀਆਂ ਮਿੱਠਾ ਦੇ ਦਿਲ ਤੇ ਗਹਿਰਾ ਪ੍ਰਭਾਵ ਪਿਆ ਤੇ ਉਹ ਚੁੱਪਚਾਪ ਗੁਰੂ ਜੀ ਦੇ ਪਾਸ ਬੈਠ ਗਿਆ। ਫਿਰ ਮੀਆਂ ਮਿੱਠਾ ਬੋਲਿਆ, ਵਾਲਾ ਨਾਂ ਖੁਦਾ ਕਾ, ਦੂਜਾ ਨਬੀ ਰਸੂਲ, ਨਾਨਕ ਕਲਮਾ ਜੇ ਪੜ੍ਹੇ ਕਬੂਲ। ਫਿਰ ਗੁਰੂ ਜੀ ਨੇ ਉੱਤਰ ਦਿੱਤਾ, ਅਵਲ ਨਾਂ ਖੁਦਾਈ ਕਾ, ਦਰਵਾਨ ਰਸੂਲ, ਸੇਖਾ ਨੀਅਤ ਰਾਸ ਕਰ, ਤਦਰ ਕੇ ਪਵੇ ਕਬੂਲ। ਮੀਆਂ ਮਿੱਠਾ ਬੋਲਿਆ, ਜਿਵੇਂ ਤੇਲ ਤੋਂ ਬਿਨਾਂ ਦੀਵਾ ਰੋਸ਼ਨੀ ਨਹੀਂ ਦਿੰਦਾ, ਇਸ ਤਰ੍ਹਾਂ ਰਸੂਲ ਪੈਗੰਬਰ ਤੋਂ ਬਿਨਾਂ ਨਜਾਤ ਨਹੀਂ ਮਿਲਦੀ, ਤਾਂ ਅੱਲਾ ਨਾਲ ਵਸਲ ਨਹੀਂ ਹੁੰਦਾ, ਭਾਵ ਅੱਲਾ ਨਾਲ ਮਿਲਾਪ ਨਹੀਂ ਹੁੰਦਾ। ਉੱਤਰ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਸ਼ਬਦ ਉਚਾਰਿਆ, ਐ ਤੇਲ ਦੀਵਾ ਇਉਂ ਜਲੇ, ਕਰ ਚਾਨਣ ਸਭ ਤਿਉ ਮਿਲੇ, ਇਤ ਤਨ ਲਾਗੇ ਪਾਣੀਆਂ, ਸੁਖ ਹੋਵੇ ਸੇਵ ਕਮਾਣੀਆਂ, ਸਭ ਦੁਨੀਆ ਆਵਣ ਜਾਣੀਆਂ, ਵਿੱਚ ਦੁਨੀਆ ਸੇਵ ਕਮਾਈਏ, ਤਾਂ ਦਰਗਹਿ ਬੈਸਣ ਪਾਈਏ, ਕਹੁ ਨਾਨਕ ਪੈ ਲੜੀਏ, ਕਹੁ ਨਾਨਕ ਬਹਿ ਲੜੀਏ। ਮੀਆਂ ਮਿੱਠਾ ਨੇ ਗੁਰੂ ਜੀ ਨੂੰ ਪੁੱਛਿਆ, ਉਹ ਕਵਣ ਕੁਰਾਨ ਜਿਤ ਕਬੂਲ ਹੋਵੇ, ਉਹ ਕਿਹੜੀ ਦਰਵੇਸੀ ਹੈ ਜਿਸ ਦੇ ਨਾਲ ਅੱਲਾ ਦਾ ਵਸਲ ਹੁੰਦਾ ਹੈ, ਉਹ ਕਿਹੜੀ ਨਮਾਜ਼ ਹੈ ਜਿਸ ਨਾਲ ਮਾਨਵ ਉਸ ਅੱਲਾ ਦੀ ਯਾਦ ਦੇ ਵਿੱਚ ਟਿਕਦਾ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਮਰਦਾਨਾ ਜੀ ਨੂੰ ਕਿਹਾ ਕਿ ਰਬਾਬ ਵਜਾ। ਤਾਂ ਆਪ ਜੀ ਨੇ ਇਹ ਸ਼ਬਦ ਉਚਾਰਨ ਕੀਤਾ, ਮੁਸਲਾ ਹੱਕ ਹਲਾਲ ਕੁਰਾਨ, ਸ਼ਰਮ ਸੁਨਤ ਸ਼ੀਲ ਰੋਜਾ ਹੋ, ਮੁਸਲਮਾਨ ਕਰਨੀ, ਬਾਬਾ ਸੱਚ ਪੀਰ ਕਲਮਾ ਕਰਮ ਨਿਵਾਜ, ਤਸਬੀਹ ਸਾ ਤਿਸ ਭਾਵ ਸੀ, ਨਾਨਕ ਰੱਖੇ ਲਾਜ। ਮੀਆਂ ਮਿੱਠਾ ਨੇ ਇੱਕ ਪਾਸੇ ਹਾਰਨ ਦੇਖੀ ਤਾਂ ਗੱਲਬਾਤ ਦਾ ਰੁਖ ਬਦਲਣ ਦੇ ਲਈ ਕਹਿਣ ਲੱਗਾ ਕਿ ਤੁਸੀਂ ਕਿਆਮਤ ਨੂੰ ਮੰਨਦੇ ਹੋ, ਜਿਸ ਦਿਨ ਅੱਲਾ ਨੇ ਫੈਸਲਾ ਲੈਣਾ ਹੈ? ਗੁਰੂ ਜੀ ਨੇ ਕਿਹਾ, ਹਾਂ ਹਾਂ, ਹਰ ਕਿਸੇ ਨੂੰ ਆਪਣਾ ਬੀਜਿਆ ਵੱਢਣਾ ਪੈਣਾ ਹੈ, ਆਪਣੇ ਕੀਤੇ ਕਰਮਾਂ ਦਾ ਫਲ ਭੁਗਤਣਾ ਪੈਣਾ ਹੈ, ਅੱਗੇ ਗਿਆ ਤਾਂ ਰੱਬ ਨੇ ਲੇਖਾ ਮੰਗਣਾ ਹੈ। ਮੀਆਂ ਮਿੱਠਾ ਨੇ ਆਖਿਆ ਕਿ ਇਹ ਤਾਂ ਬੜੀ ਚੰਗੀ ਗੱਲ ਹੈ, ਪਰ ਕੀ ਤੁਸੀਂ ਕਦੇ ਖਿਆਲ ਕੀਤਾ ਉਸ ਕਿਆਮਤ ਵਾਲੇ ਦਿਨ ਹਿੰਦੂਆਂ ਵਿਚਾਰਿਆਂ ਦੇ ਨਾਲ ਕਿਵੇਂ ਕੁਝ ਦੇਗੀ ਮੁਸਲਮਾਨਾਂ ਨੂੰ ਤੱਕਦਾ ਮਰਨ ਪਿੱਛੋਂ ਦਫਨਾਇਆ ਜਾਂਦਾ ਹੈ, ਉਹਨਾਂ ਦੇ ਸਰੀਰਾਂ ਨੂੰ ਜ਼ਮੀਨ 'ਤੇ ਸਪੁਰਦ ਕੀਤਾ ਜਾਂਦਾ ਹੈ, ਮੁਸਲਮਾਨ ਦੀਆਂ ਰੂਹਾਂ ਕਬਰਾਂ ਨੂੰ ਮਲ ਕੇ ਬਹਿ ਜਾਂਦੀਆਂ ਨੇ। ਕਿਆਮਤ ਵਾਲੇ ਦਿਨ ਜਦ ਅੱਲਾ ਦਾ ਫਰਿਸ਼ਤਾ ਤੁਸੀਂ ਵਜਾਵੇਗਾ ਤਾਂ ਇਹਨਾਂ ਸਰੀਰਾਂ ਨੂੰ ਤਸਕੇ ਦਰਸੇ ਪੁਸਤ ਕੀਤਾ ਹੋਵੇਗਾ, ਉਹ ਤਖਤੀ ਉਹਨਾਂ ਨੂੰ ਲਿਆ ਹਾਜ਼ਰ ਕਰੇਗੀ। ਗੁਰੂ ਜੀ ਨੇ ਆਖਿਆ, ਪਰ ਮੁਸਲਮਾਨ ਦੇ ਸਰੀਰ ਦੇ ਵਿੱਚ ਸਮਾ ਕੇ ਮਿੱਟੀ ਹੋ ਜਾਂਦੇ ਹਨ। ਪਰ ਮੁਸਲਮਾਨਾਂ ਦੇ ਸਰੀਰ ਵਿੱਚ ਸਮਾ ਕੇ ਮਿੱਟੀ ਹੋ ਜਾਂਦੇ ਹਨ, ਜਿਵੇਂ ਹਿੰਦੂਆਂ ਦੇ ਅੱਗ ਨਾਲ ਸੜ ਕੇ ਮਿੱਟੀ ਸਵਾਹ ਜਾਂ ਮਿੱਟੀ ਸਵਾਹ ਹੋ ਜਾਂਦੇ ਨੇ। ਤੁਹਾਡੇ ਕਿਆਮਤ ਦੇ ਦਿਨ ਤੱਕ ਇਹਨਾਂ ਦਾ ਰੱਤੀ ਭਰ ਨਿਸ਼ਾਨ ਵੀ ਬਾਕੀ ਨਹੀਂ ਰਹਿ ਜਾਂਦਾ। ਜੇ ਫਿਰ ਤੁਹਾਡੇ ਸਰੀਰ ਉਸ ਦਿਨ ਉੱਠ ਕੇ ਬਹਿਣਗੇ ਕਿ ਕੋਈ ਦਲੀਲ ਨਹੀਂ ਕਿ ਹਿੰਦੂਆਂ ਦਾ ਕੌਣ ਉੱਠ ਸਕਣਗੇ। ਦੂਜੀ ਗੱਲ ਇਹ ਹੈ ਕਿ ਤੁਸੀਂ ਇਹ ਮੰਨਦੇ ਹੋ ਕਿ ਹਿੰਦੂਆਂ ਦੇ ਸਰੀਰ ਸਾਰੇ ਚੱਲਦੇ ਹਨ, ਇਸ ਕਰਕੇ ਰੱਬ ਦਾ ਕਹਿਰ ਉਹਨਾਂ ਉੱਪਰ ਟੁੱਟੇਗਾ, ਤਾਂ ਸ਼ੇਖ ਜੀ ਮੁਸਲਮਾਨ ਹਨ, ਇਸ ਗੈਰਤ ਤੋਂ ਬਚ ਨਹੀਂ ਸਕਦੇ, ਕਿਉਂਕਿ ਉਹਨਾਂ ਦੇ ਸਰੀਰ ਵੀ ਆਮ ਕਰਕੇ ਅੰਤ ਨੂੰ ਸੜ ਹੀ ਜਾਂਦੇ ਹਨ, ਭਾਫ ਬਣ ਕੇ ਪੰਜ ਤੱਤਾਂ ਦੇ ਵਿੱਚ ਮਿਲ ਜਾਂਦੇ ਹਨ। ਮੀਆਂ ਮਿੱਠਾ ਨੇ ਪੁੱਛਿਆ ਕਿ ਉਹ ਕਿਵੇਂ, ਉਹ ਤਾਂ ਤਪੇ ਜਾਂਦੇ ਹਨ। ਇਸ ਦਾ ਉੱਤਰ ਦਿੰਦੇ ਹੋਏ ਗੁਰੂ ਜੀ ਨੇ ਆਖਿਆ, ਸ਼ੇਖ ਜੀ, ਤੁਹਾਨੂੰ ਪਤਾ ਹੈ ਕਿ ਪੁਰਾਣੀਆਂ ਕਬਰਾਂ ਤੇ ਮਿੱਟੀ ਬੜੀ ਚੀਕਣੀ ਹੁੰਦੀ ਹੈ। ਘੁਮਿਆਰ ਚੀਕਣੀ ਮਿੱਟੀ ਲੈ ਕੇ ਆਉਂਦੇ ਹਨ ਤਾਂ ਜੋ ਚੰਗੇ ਭਾਂਡੇ ਤੇ ਪੱਕੇ ਬਣਨ। ਇਸ ਲਈ ਉਹ ਲੋਕ ਉਹਨਾਂ ਕਬਰਿਸਤਾਨ ਦੀ ਮਿੱਟੀ ਪੁੱਟ ਕੇ ਲਿਆਉਂਦੇ ਤੇ ਗੁੰਨਦੇ ਹਨ। ਕਈ ਉਸ ਨੂੰ ਸੰਚ ਵਿੱਚ ਪਾ ਕੇ, ਇੱਟਾਂ ਪਾ ਕੇ, ਫਿਰ ਉਹਨਾਂ ਨੂੰ ਧੁੱਪ ਵਿੱਚ ਸੁਕਾ ਕੇ ਆਲਿਆਂ ਵਿੱਚ ਪੀਹ ਕੇ ਅੱਗ ਦਿੰਦੇ ਹਨ। ਮੁਸਲਮਾਨਾਂ ਦੇ ਸਿਰ ਤੋਂ ਬਣੀ ਹੋਈ ਮਿੱਟੀ ਇਸ ਤੜਾੜੀ ਅੱਗ ਵਿੱਚ ਸੜਦੀ ਹੈ। ਜਿਸ ਦੇਹ ਦੀ ਮਿੱਟੀ ਦੱਸਣਾ ਪਾਪ ਹੈ, ਤਾਂ ਮੁਸਲਮਾਨ ਦੀ ਮਿੱਟੀ ਵੀ ਸੜਦੀ ਹੈ। ਗੁਰੂ ਜੀ ਨੇ ਆਪਣੇ ਇਹ ਖਿਆਲ ਆਸਾ ਦੀ ਵਾਰ ਦੇ ਵਿੱਚ ਇੰਜ ਉਚਾਰੇ ਹਨ। ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ, ਕਰ ਭਾਂਡੇ ਇੱਟਾਂ ਕੀਆ ਜਲਦੀ ਕਰੇ ਪੁਕਾਰ। ਚਲ ਛਲ ਰੋਵੇ ਪਾਪੜੀ, ਚੜ ਚੜ ਪਵੇ ਅੰਗਿਆੜ। ਨਾਨਕ ਜਿਨ ਕਰਤੇ ਕਾਰਨ ਕੀ ਸੋਚਾਂ ਕਰਤਾਰ। ਸ਼ੇਖ ਨੂੰ ਸਾਰੀ ਗੱਲ ਸਮਝ ਆ ਗਈ। ਉਹ ਗੁਰੂ ਜੀ ਦੇ ਚਰਨੀਂ ਢਹਿ ਪਿਆ। ਗੁਰੂ ਜੀ ਨੇ ਸ਼ੇਖ ਨੂੰ ਨਾਮਦਾਨ ਦੀ ਅਨਮੋਲ ਦਾਤ ਬਖਸ਼ੀ। ਸਾਧ ਸੰਗਤ ਜੀ, ਇਸ ਕਥਾ ਨੂੰ ਸੁਣਾਉਣ ਤੋਂ ਬਾਅਦ ਅਸੀਂ ਆਖ ਸਕਦੇ ਹਾਂ, ਅੱਗੇ ਜਾ ਕੇ ਦੁਨੀਆ ਦੇ ਵਿੱਚ ਕੀਤੇ ਹੋਏ ਅਮਲਾਂ ਅਨੁਸਾਰ ਹੀ ਨਿਬੇੜੇ ਹੋਣਗੇ। ਉੱਥੇ ਜਾਤ ਮਜ਼ਹਬ ਦੀ ਕਿਸੇ ਨੇ ਪੁੱਛ ਨਹੀਂ ਕਰਨੀ। ਇਸ ਭੁਲੇਖੇ ਦੇ ਵਿੱਚ ਨਾ ਰਹੋ ਕਿ ਸਾਡੇ ਦੀਨ ਰਾਜ ਧਰਮ ਹੈ ਅਤੇ ਹੋਰਨਾਂ ਨੂੰ ਹਿੱਕ ਦੇ ਧੱਕੇ ਤੇ ਤਲਵਾਰ ਦੇ ਜ਼ੋਰ ਦੇ ਨਾਲ ਇਹ ਦੀਨ ਮਨਵਾ ਸਕਦੇ ਹਾਂ। ਅਜਿਹੇ ਸਾੜੇ ਤੇ ਈਰਖਾ ਭਰੇ ਇਨਸਾਨ ਦੀਆਂ ਕਾਇਮ ਕੀਤੀਆਂ ਹੋਈਆਂ ਹੱਦਾਂ ਸਭ ਤਿਆਗ ਦੇਣੀਆਂ ਚਾਹੀਦੀਆਂ ਨੇ। ਸਾਨੂੰ ਉਸ ਪਰਮਾਤਮਾ ਦੇ ਸਿਰਜੇ ਹੋਏ ਹੁਕਮਾਂ ਨਾਲ ਪਿਆਰ ਕਰਨਾ ਚਾਹੀਦਾ ਹੈ, ਤਦ ਹੀ ਅਸੀਂ ਉਸ ਦੇ ਦਰ ਤੇ ਪ੍ਰਵਾਨ ਹੋ ਸਕਾਂਗੇ। ਸੰਗਤ ਜੀ, ਵੀਡੀਓ ਦੇ ਸ਼ੁਰੂ ਤੇ ਜਿਸ ਮੰਤਰ ਦੀ ਗੱਲ ਦੱਸੀ ਗਈ ਸੀ, ਜਿਸ ਨਾਲ ਸਾਡੇ ਸਾਰੇ ਕਾਰਜ ਸਿੱਧ ਹੋਣਗੇ, ਉਹ ਮੰਤਰ ਗੁਰੂ ਨਾਨਕ ਦੇਵ ਜੀ ਦਾ ਬਖਸ਼ਿਆ ਹੋਇਆ ਮੂਲ ਮੰਤਰ ਹੈ। ਇਸ ਮੰਤਰ ਦੇ ਜਾਪ ਦੇ ਨਾਲ ਤੁਹਾਡੇ ਸਾਰੇ ਕਾਰਜ ਸਿੱਧ ਹੋ ਜਾਣਗੇ। ਇਸ ਸ਼ਕਤੀਸ਼ਾਲੀ ਮੂਲ ਮੰਤਰ ਅੱਗੇ ਸਾਰੇ ਮੰਤਰ ਫੇਲ ਹਨ। ਵਾਹਿਗੁਰੂ ਜੀ ਉੱਪਰ ਸੱਚੀ ਸ਼ਰਧਾ ਰੱਖ ਕੇ ਬਸ ਮੂਲ ਮੰਤਰ ਦਾ ਜਾਪ ਕਰਦੇ ਰਹੋ। ਇਸ ਮੰਤਰ ਦੇ ਜਾਪ ਨਾਲ ਤੁਹਾਡੇ ਸਾਰੇ ਮਸਲੇ ਹੱਲ ਹੋ ਜਾਣਗੇ। ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਤੁਹਾਡੇ ਸਭ ਦੇ ਉੱਪਰ ਮਿਹਰ ਭਰਿਆ ਹੱਥ ਰੱਖਣ ਤੇ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਧ ਸੰਗਤ ਜੀ, katha vichar ਕਰਦੇ ਸਮੇਂ ਇਸ ਪ੍ਰਕਾਰ ਦੀ ਕੋਈ ਭੁੱਲ ਚੁੱਕ ਹੋ ਗਈ ਹੋਵੇਗੀ ਤਾਂ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।